ਕੈ ਗੱਦੀਆਂ ਹੋਊਗੀਆਂ, ਕਦੋਂ ਦਾ ਪਿੰਡ ਵੱਜਿਆ ਆਪਣਾ?
ਹੁਣ ਸਾਲਾਂ ਦਾ ਤਾਂ ਗਿਣਤੀ ਮੈਂ ਕੁਝ ਕਹਿ ਨਹੀਂ ਸਕਦਾ।
ਪ੍ਰਿਥੀ ਚੰਦ ਨੂੰ 500।
ਜਿਹੜਾ ਪ੍ਰਿਥੀ ਚੰਦ ਹੋਇਆ।
ਜਿੱਥੋਂ ਆਪਣਾ ਪਿੰਡ ਬੱਝਿਆ।
ਹਾਂ, ਪ੍ਰਿਥੀ ਚੰਦ।
ਹਾਂ।
ਗੁਰੂ
ਛੇਵੇਂ ਪਾਤਸ਼ਾਹ ਦਾ?
ਨਾ, ਪੰਜਵੇਂ ਪਾਤਸ਼ਾਹ ਰਾਮਦਾਸ ਦਾ।
ਅੱਛਾ, ਗੁਰੂ ਰਾਮਦਾਸ ਦਾ ਪੁੱਤ ਸੀ ਪ੍ਰਿਥੀ ਚੰਦ।
ਪ੍ਰਿਥੀ ਚੰਦ।
ਠੀਕ ਹੈ।
ਤੇ ਪ੍ਰਿਥੀ ਚੰਦ ਤੋਂ ਛੋਟਾ ਸੀ ਮਹਾਦੇਵ।
ਅੱਛਾ, ਉਦੋਂ ਛੋਟਾ ਮਹਾਦੇਵ ਸੀ।
ਹਾਂ। ਮਹਾਦੇਵ ਤੋਂ ਛੋਟਾ ਸੀ ਗੁਰੂ ਅਰਜਨ ਦੇਵ।
ਅੱਛਾ, ਉਦੋਂ ਛੋਟਾ ਗੁਰੂ ਅਰਜਨ ਦੇਵ।
ਹਾਂ, ਗੁਰੂ ਅਰਜਨ ਦੇਵ ਨੇ ਇਹਨਾਂ ਨੂੰ ਕਿਸੇ ਰਿਸ਼ਤੇਦਾਰੀ 'ਚ ਵਿਆਹ ਆ ਗਿਆ ਚੌਥੇ ਪਾਤਸ਼ਾਹ ਨੂੰ।
ਠੀਕ ਹੈ।
ਉਹ ਕਹਿੰਦੇ ਪ੍ਰਿਥੀ ਚੰਦ ਨੂੰ ਵੀ ਤੂੰ ਜਾ, ਜੇ ਅਸੀਂ ਜਾਵਾਂਗੇ ਤਾਂ ਸਾਡੇ ਨਾਲ ਬਾਹਲੀ ਸੰਗਤ ਜਾਊ, ਅਗਲਿਆਂ ਨੂੰ ਸਾਂਭਣੇ ਔਖੀ ਹੋ ਜੂ ਇੰਨੀ ਸੰਗਤ।
ਠੀਕ ਹੈ।
ਤੇ ਤੂੰ ਕੱਲਾ ਜਾ, ਜਦੋਂ ਤੈਨੂੰ ਸੱਦਾਂਗੇ ਉਦੋਂ ਆ ਜਾਈਂ। ਉਹ ਪੈਸਿਆਂ ਦੇ ਲਾਲਚ ਦਾ ਮਾਰਾ, ਪੂਜਾ ਪਾਜਾ ਦਾ ਸੀ ਵੱਡਾ ਇਹਨਾਂ ਤਿੰਨਾਂ ਤੋਂ। ਕਹਿੰਦਾ ਵੀ ਮੈਨੂੰ ਤਾਂ ਇੱਥੇ ਕਾਰੋਬਾਰ ਬਹੁਤ ਹੈ, ਪੂਜਾ ਪਾਜਾ ਹੋਰ ਇੱਥੇ ਸੇਵਾ ਸੰਮਤੀ ਕਰਾਉਂਦੇ ਆ, ਇੱਥੇ ਕੰਧਾਂ ਕੌਲੇ ਬਣਾਉਂਦੇ ਆ ਜਾਂ ਮਕਾਨ ਬਣਾਉਂਦੇ ਆ।
ਹਾਂ ਹਾਂ।
ਤੇ ਉਹਨੇ ਦੇ ਦਿੱਤਾ ਜਵਾਬ।
ਅੱਛਾ।
ਤੇ ਜਿਹੜਾ ਮਹਾਦੇਵ ਸੀ, ਉਹ ਸੀ ਫੱਕਰ।
ਠੀਕ ਹੈ।
ਉਹਨਾਂ ਨੇ ਗੁਰੂ ਅਰਜਨ ਦੇਵ ਨੂੰ ਫਿਰ ਸਾਰਿਆਂ ਤੋਂ ਛੋਟੇ ਨੂੰ ਕਿਹਾ ਵੀ ਤੂੰ ਜਾ, ਜਦੋਂ ਅਸੀਂ ਤੈਨੂੰ ਸੱਦਾਂਗੇ ਨਾ ਤੇ ਉਦੋਂ ਤੂੰ ਆ ਜਾਈਂ।
ਵਿਆਹ ਵਾਲੇ ਪ੍ਰੋਗਰਾਮ 'ਚ?
ਹਾਂ।
ਠੀਕ ਹੈ।
ਉਧਰ ਮੁੱਕ ਗਿਆ, ਭਾਵੇਂ 2 ਦਿਨ ਤੋਂ ਹੀ ਲੰਘ ਜਾਣ, ਭਾਵੇਂ 10 ਦਿਨ, ਜਦੋਂ ਅਸੀਂ ਸੱਦਾਂਗੇ ਉਦੋਂ ਆਈਂ।
ਠੀਕ ਹੈ।
ਕਹਿੰਦਾ ਜੀ ਸੱਤ ਵਚਨ। ਉਹ ਚਲੇ ਗਿਆ। ਵਿਆਹ ਹੋ ਗਿਆ। ਵਿਆਹ ਹੋ ਹਟਿਆ, ਉਹਨੂੰ ਕਿਸੇ ਨੇ ਸੱਦਿਆ ਹੀ ਨਾ।
ਠੀਕ ਹੈ।
ਫਿਰ ਉਹਨੇ ਉੱਥੋਂ ਚਿੱਠੀ ਲਿਖ ਕੇ ਸਿੱਖ ਕੋਲੇ ਭੇਜੀ। ਤੇ ਉਹ ਚਿੱਠੀ ਲੈ ਕੇ ਇੱਥੇ ਪ੍ਰਿਥੀ ਚੰਦ ਕੋਲੇ ਤੇ ਗੁਰੂ ਸਾਹਿਬ ਕੋਲੇ ਆ ਗਿਆ।
ਅੱਛਾ, ਉੱਥੋਂ ਚਿੱਠੀ ਲੈ ਕੇ ਇੱਥੇ ਆ ਗਿਆ?
ਆ ਉਹ ਸਿੱਖ।
ਸਿੱਖ ਉਹ।
ਉਹਨੇ ਉਹ ਚਿੱਠੀ ਫੜਾਤੀ ਪ੍ਰਿਥੀ ਚੰਦ ਨੂੰ।
ਠੀਕ ਹੈ।
ਪ੍ਰਿਥੀ ਚੰਦ ਨੇ ਚਿੱਠੀ ਲੁਕੋ ਲਈ।
ਆਪਦੇ ਕੋਲੇ?
ਉਹ ਹਾਂ, ਉਹ ਮੁੜ ਗਿਆ। ਜਦੋਂ ਉਹ ਮੁੜ ਗਿਆ ਤਾਂ ਟਾਈਮ ਫੇਰ ਲੰਘ ਗਿਆ, ਉਹਨੇ ਫੇਰ ਇੱਕ ਚਿੱਠੀ ਲਿਖ ਕੇ ਭੇਜੀ। ਤੇ ਉਹ ਪ੍ਰਿਥੀ ਚੰਦ ਨੇ ਫੇਰ ਚਿੱਠੀ ਫੜ ਲਈ ਤੇ ਫੜ ਕੇ ਉਹ ਚਿੱਠੀ ਫੇਰ ਲੁਕੋ ਲਈ।
ਠੀਕ ਹੈ।
ਸਿੱਖ ਫੇਰ ਮੁੜ ਗਿਆ।
ਅੱਛਾ, ਦੂਜੀ ਵਾਰ ਫੇਰ ਭੇਜੀ ਚਿੱਠੀ?
ਹਾਂ, ਦੂਜੀ ਵਾਰ ਫੇਰ ਭੇਜੀ, ਫੇਰ ਮੁੜ ਗਿਆ। ਉਹਨੇ ਫਿਰ ਤੀਜੀ ਚਿੱਠੀ ਭੇਜੀ ਲਿਖ ਕੇ।
ਠੀਕ ਆ, ਉਸੇ ਕੋਲ ਹੀ?
ਉਹ ਸਿੱਖ ਕੋਲੇ।
ਸਿੱਖ ਕੋਲੇ ਹੀ?
ਵੀ ਹੁਣ ਤੂੰ ਐਂ ਕਰੀਂ, ਗੁਰੂ ਸਾਹਿਬ ਨੂੰ ਸਾਵਿਆਂ ਨੂੰ ਫੜਾਈਂ, ਹੋਰ ਨੂੰ ਚਿੱਠੀ ਨਾ ਕਿਸੇ ਨੂੰ ਹੋਰ ਫੜਾਈਂ।
ਵੀ ਰਾਹ 'ਚ ਵਿਚੋਲਾ ਨਾ ਪਾਈਂ। ਠੀਕ ਹੈ।
ਜਦੋਂ ਉਹਨਾਂ ਨੇ ਅੱਗੇ ਚਿੱਠੀ ਫੜਾਈ, ਤੇ ਉਹਦੇ ਤੇ ਨੰਬਰ 3 ਲਿਖਿਆ ਵਾ ਸੀ।
ਠੀਕ ਹੈ।
ਉਹ ਕਹਿੰਦੇ ਵੀ ਚਿੱਠੀਆਂ ਇਦੂੰ ਪਹਿਲਾਂ ਦੋ ਆਈਆਂ ਤੇ ਤੀਜੇ ਨੰਬਰ ਤੇ ਹੈ।
ਵੀ ਉਹ ਗਈਆਂ ਕਿੱਧਰ?
ਉਹ ਕਿੱਧਰ ਗਈਆਂ? ਪ੍ਰਿਥੀ ਚੰਦ ਨੂੰ ਪੁੱਛਿਆ। ਉਹ ਨਹੀਂ, ਮੈਨੂੰ ਕਿਸੇ ਨੇ ਚਿੱਠੀ ਚੁੱਠੀ ਨਹੀਂ ਫੜਾਈ।
ਠੀਕ ਹੈ।
ਐਵੇਂ ਕਰਦੇ ਫਿਰਦੇ ਆ।
ਕੋਈ ਕਹੀ ਜਾਵੇ, ਮੈਨੂੰ ਕੋਈ ਪਤਾ ਨਹੀਂ ਚਿੱਠੀ ਚੁੱਠੀ ਦਾ। ਉਹ ਆਂਹਦੇ ਹੋ ਕੋਟ ਲਿਆਓ ਕਿਲ੍ਹੇ ਦੀ ਤੋਂ ਲਾਹ ਕੇ ਇਹਦਾ।
ਠੀਕ ਹੈ।
ਤੇ ਜਦੋਂ ਕੋਟ ਲਾਹ ਕੇ ਲਿਆਂਦਾ ਨਾ, ਉਹਦੇ ਵਿੱਚੋਂ ਦੋਵੇਂ ਚਿੱਠੀਆਂ ਨਿਕਲ ਆਈਆਂ।
ਜਿਹੜੀਆਂ ਪਹਿਲਾਂ ਵਾਲੀਆਂ ਸੀ।
ਪਹਿਲਾਂ ਵਾਲੀਆਂ। ਤੇ ਤੀਜੀ ਫਿਰ ਉਹਦੇ ਨਾਲ ਉਹ ਬਣਾਈ, ਦਰਬਾਰ ਸਾਹਿਬ ਚ ਆਉਂਦੀਆਂ ਚਾਰੇ ਚਿੱਠੀਆਂ।
ਅੱਛਾ, ਇਹ ਚਾਰੇ ਚਿੱਠੀਆਂ ਦਰਬਾਰ ਸਾਹਿਬ ਚ ਦਰਜ ਆ ਗਈਆਂ।
ਦੇ ਵਿੱਚ ਦਰਜ ਹੈ। ਹਾਂ।
ਠੀਕ ਹੈ।
ਉਹ ਆਂਹਦਾ ਮੇਰਾ ਮਨ ਲੋਚੇ, ਤੀਜੀ ਚਿੱਠੀ ਤੇ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਵੀ ਤੁਹਾਡੇ ਦਰਸ਼ਨ ਨੂੰ ਮੇਰਾ ਮਨ ਲੋਚਦਾ।
ਲੋਚਦਾ।
ਵਿਲਪ ਕਰੇ ਚਾਤ੍ਰਿਕ ਕੀ ਨਿਆਈ। ਮੈਂ ਵਰਲਾਪ ਕਰਦਾ, ਚਾਤ੍ਰਿਕ ਨਾਮ ਆ ਬਬੀਹੇ ਦਾ।
ਠੀਕ ਹੈ।
ਤਿਰਖਾ ਨਾ ਉਤਰੇ ਸ਼ਾਂਤ ਨਾ ਆਵੇ, ਆਂਹਦਾ ਮੇਰੀ ਤੇਹ ਨਹੀਂ ਬੁਝਦੀ। ਬਿਨ ਦਰਸ਼ਨ ਸੰਤ ਪਿਆਰੇ ਜੀਓ, ਵੀ ਤੁਹਾਡਾ ਦਰਸ਼ਨ ਮੇਰਾ, ਉਹ ਚਿੱਠੀ ਤੇ ਤੀਜੀ ਦੇ ਲਿਖ ਕੇ ਵੀ ਮੇਰੀ ਆਹ ਹਾਲਤ ਹੈ। ਉਹ ਆਂਹਦੇ ਉਹਨੂੰ ਜਾ ਕੇ ਕਹਿ ਦੀਂ ਵੀ ਚੌਥੀ ਚਿੱਠੀ ਲਿਖ ਕੇ ਭੇਜ ਦੇ ਤੇ ਨਾਲੇ ਆ ਜੇ।
ਠੀਕ ਹੈ।
ਫਿਰ ਉਹ ਚੌਥੀ ਚਿੱਠੀ ਲੈ ਕੇ ਆਇਆ ਤੇ ਫਿਰ ਜਦੋਂ ਉਹਨਾਂ ਦਾ ਮੇਲਾ ਹੋਇਆ ਤਾਂ ਉਹਨੇ ਵੀ ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਇਸ ਤਰ੍ਹਾਂ ਹੋ ਚਿੱਠੀ। ਉਹ ਫਿਰ ਗੱਦੀ, ਗੁਰਗੱਦੀ ਨਾ ਪੰਜਵੇਂ ਪਾਤਸ਼ਾਹ ਨੂੰ ਗੁਰੂ ਅਰਜਨ ਦੇਵ ਨੇ ਦੇ ਦਿੱਤੀ।
ਠੀਕ ਹੈ।
ਤੇ ਪ੍ਰਿਥੀ ਚੰਦ ਨੂੰ ਐ ਸੀ ਵੀ ਮੈਂ ਵੱਡਾ, ਮੈਨੂੰ ਵੱਡੇ ਨੂੰ ਮਿਲਣੀ ਚਾਹੀਦੀ।
ਮੇਰਾ ਹੱਕ ਆ।
ਉਹ ਬਸ ਲਾਲਚ ਦੇ ਵਿੱਚ ਰਹਿ ਗਿਆ।
ਹਾਂ, ਵੀ ਮੈਨੂੰ ਚਿੱਠੀ ਇਹ, ਮੈਨੂੰ ਗੱਦੀ ਮੈਨੂੰ ਮਿਲਣੀ ਚਾਹੀਦੀ।
ਪਹਿਲਾਂ ਤਾਂ ਪੂਜਾ ਵਾਲੀ ਲਾਲਚ 'ਚ ਵੜ ਗਿਆ।
ਹਾਂ।
ਤੇ ਬਾਅਦ ਦੇ ਵਿੱਚ ਉਹ ਆ ਗੱਦੀ ਵਾਲੀ ਲਾਲਚ 'ਚ ਵੜ ਗਿਆ।
ਫਿਰ ਉਹ ਫਿਰ ਗੁਰੂ ਸਾਹਿਬ ਦੇ ਖਿਲਾਫ ਬੋਲਣ ਲੱਗ ਗਿਆ।
ਠੀਕ ਹੈ।
ਪ੍ਰਿਥੀ ਚੰਦ। ਪ੍ਰਿਥੀ ਚੰਦ ਨੇ ਉੱਥੇ ਜਾ ਕੇ ਦਿੱਲੀ ਕਿਹਾ ਵੀ ਮੇਰਾ ਭਰਾ ਗੁਰੂ ਬਣਿਆ ਬੈਠਾ ਪੰਜਾਬ 'ਚ।
ਹਾਂ।
ਐਂ ਬੈਠਾ, ਉਹ ਤਾਂ ਸਾਰਾ ਹਿੰਦੁਸਤਾਨ ਰੋਕ ਲੂ, ਫਲਾਨ ਰੋਕ ਲੂ।
ਅੱਛਾ, ਪ੍ਰਿਥੀ ਚੰਦ ਆਪਦੇ ਭਰਾ ਦੇ ਉਲਟ ਹੋ ਗਿਆ ਗੁਰੂ ਸਾਹਿਬ ਦੇ।
ਉਲਟ ਹੋ ਗਿਆ ਨਾ, ਪੁੱਠੇ ਲੋਟ ਹੋ ਗਿਆ ਵੀ ਮੇਰਾ ਹੱਕ ਲੈ ਗਿਆ ਉਹ। ਉਹਨਾਂ ਨੇ ਫਿਰ ਉੱਥੋਂ ਇੱਕ ਫੌਜ ਦਾ ਬੰਦਾ, ਮਤਲਬ ਜਿਹੜਾ ਕਮਾਂਡਰ ਸੀਗਾ ਸੁਰਹੀ ਖਾਨ, ਤੇ ਉਹਦਾ ਮੁੰਡਾ ਸੀ ਸੁਰਹੀ ਖਾਨ, ਨਾਲ ਫੌਜ ਦੇ ਕੇ ਇਹਨੂੰ ਆਪਣੇ ਪਿੰਡ ਪਹਿਲਾਂ ਜ਼ਮੀਨ ਦਿੱਤੀ ਸੀ ਪ੍ਰਿਥੀ ਚੰਦ ਨੂੰ।
ਪ੍ਰਿਥੀ ਚੰਦ ਨੂੰ।
ਰਹਿਣ ਵਾਸਤੇ ਵੀ ਤੈਨੂੰ ਆਹ ਜਗ੍ਹਾ ਦਿੱਤੀ ਇੱਥੇ।
ਆਪਣਾ ਪਿੰਡ ਜਾਣੀ ਕਿ ਸੰਭਾਤਾ ਸੀ ਉਹਨੂੰ।
ਆਪਦਾ ਪਿੰਡ ਤੂੰ ਇੱਥੇ ਪਿੰਡ ਬੰਨ੍ਹ ਲਾ ਆਪਦਾ। ਉਹਨਾਂ ਨੇ ਮਤਲਬ ਜ਼ਮੀਨ ਉਹਨਾਂ ਕੋਲੇ ਸੀ ਨਾ ਜਿਹੜੀ।
ਠੀਕ ਹੈ।
ਉਦੋਂ ਦੀ ਸਰਕਾਰ ਸੀ।
ਠੀਕ ਹੈ।
ਮੁਸਲਮਾਨੀ ਸਰਕਾਰ, ਔਰੰਗਜ਼ੇਬ ਵਗੈਰਾ।
ਹਾਂ, ਹਾਂ। ਹਾਂ, ਹਾਂ।
ਤੇ ਉਹ ਫਿਰ ਇੱਥੇ ਫੌਜ ਆ ਗਈ ਰਾਤ ਨੂੰ।
ਠੀਕ ਹੈ।
ਆਥਣੇ। ਤੇ ਉੱਧਰ ਗੁਰੂ ਸਾਹਿਬ ਨੂੰ ਤਰਨ ਤਾਰਨ ਦੱਸਤਾ ਕਿਸੇ ਨੇ।
ਹਾਂ।
ਵੀ ਤੁਹਾਡਾ ਭਰਾ ਫੌਜ ਚੜ੍ਹਾਈ ਆਉਂਦਾ ਤੁਹਾਡੇ ਤੇ।
ਹਾਂ।
ਉਹਨੇ ਕੋਈ ਗੱਲ ਨਹੀਂ, ਇੱਥੇ ਨਹੀਂ ਆਉਂਦਾ, ਰਾਹ 'ਚ ਹੀ ਰਹਿ ਜੂ।
ਹਾਂ।
ਉਹ ਤੜਕੇ ਫਿਰ ਪ੍ਰਿਥੀ ਚੰਦ ਸੁਰਹੀ ਖਾਨ ਨੂੰ ਨਾਲ ਲੈ ਕੇ ਨਾ, ਤੇ ਉਹ ਜਿੱਥੇ ਘਰਾਣਿਆਂ ਦੇ ਖੇਤ ਆ ਉੱਥੇ
ਅੱਛਾ, ਉਧਰ ਜਿੱਥੇ ਭੱਠਾ ਹੁੰਦਾ ਸੀ ਜਿੱਧਰ?
ਹਾਂ, ਭੱਠਾ ਆਵਾ। ਹਾਂ। ਉਹੀ ਆਵਾ ਸੀ।
ਉਹੀ ਆਵਾ ਸੀ।
ਉਹ ਦੋ ਘੋੜਿਆਂ ਤੇ ਚੜ੍ਹ ਕੇ ਇੱਕ ਤੇ ਤਾਂ ਉਹ ਪ੍ਰਿਥੀ ਚੰਦ ਨੂੰ ਮਤਲਬ ਚੜ੍ਹ ਗਿਆ ਤੇ ਇੱਕ ਤੇ ਚੜ੍ਹਾ ਲਿਆ ਸੁਰਹੀ ਖਾਨ ਪਠਾਣ ਨੂੰ।
ਹਾਂ।
ਉਹ ਪਤਾ ਨਹੀਂ ਤਾਂ ਘੋੜਾ ਮੋਰ ਤੋਂ ਡਰਿਆ, ਪਤਾ ਨਹੀਂ ਗਿੱਧ ਤੋਂ ਡਰਿਆ, ਕਵਨੀ ਕਾਸ ਤੋਂ ਡਰਿਆ ਰਿਹਾ, ਉਹਨੇ ਡਰ ਕੇ ਆਵੇ ਦੇ ਵਿੱਚ ਛਾਲ ਮਾਰੀ। ਉਦੋਂ ਭੱਠਾ ਨਹੀਂ ਸੀ, ਆਵੇ ਹੁੰਦੇ ਸੀ,
ਆਵੇ ਸੀ। ਠੀਕ ਹੈ।
ਭਦੌੜੀ ਇੱਟਾਂ ਨੂੰ ਜਾਂ ਭਾਂਡੇ
ਤੇ ਉਹ ਵਿੱਚੇ ਮੱਚ ਗਿਆ ਸੁਰਹੀ ਖਾਨ।
ਠੀਕ ਹੈ, ਠੀਕ ਹੈ, ਜਿਹੜਾ ਪ੍ਰਿਥੀ ਚੰਦ ਦੇ ਨਾਲ ਸੀ ਜਿਹੜਾ।
ਹਾਂ, ਉਹ ਵਿੱਚੇ ਮੱਚ ਗਿਆ।
ਹਾਂ।
ਉਹ ਜੇ ਮੁਸਲਮਾਨ ਮੱਚ ਜੇ ਤਾਂ ਕਹਿੰਦੇ ਵੀ ਨਰਕ ਨੂੰ ਜਾਂਦਾ, ਕਿਉਂ ਇਹ ਦਬਦੇ ਆ।
ਹਾਂ।
ਸੁਰਹੀ ਨਾ ਮੂਆ ਨਾ ਪਾਕ ਬਾਣੀ ਚ ਪੰਕਤੀਆਂ ਹੁੰਦੀਆਂ।
ਹਾਂ, ਵੀ ਸ਼ਗਨ ਮਾੜਾ ਮੰਨਦੇ ਆ ਉਹ।
ਇਹ ਮਤਲਬ ਨੱਪਦੇ ਆ।
ਹਾਂ, ਹਾਂ, ਨੱਪਦੇ ਆ।
ਮੈਂ ਆਪਾਂ ਵੇਖਿਆ ਕਿ ਮੁਸਲਮਾਨਾਂ ਦੀਆਂ ਆਪਣੇ ਸੰਸਕਾਰ ਕਰਦੇ ਆ।
ਇਹਦਾ ਕਬਰ, ਹਾਂ, ਇਹਦਾ ਕਬਰ ਸੰਸਕਾਰ ਕਰਦੇ ਆ।
ਫੇਰ ਉੱਥੋਂ ਮੁੜ ਕੇ ਆ ਕੇ ਤੇ ਉਹਦੇ ਮੁੰਡੇ ਨੂੰ ਕੁਛ ਲਾਲਚ ਲੂਲਚ ਦਿੱਤਾ। ਤੇ ਉਹ ਫੌਜ ਫਿਰ ਉਹ ਇੱਥੋਂ ਮੁੜ ਗਈ।
ਇੱਥੋਂ ਵਾਪਸ ਮੁੜ ਗਈ, ਉੱਥੋਂ ਭੱਠੇ ਕੋਲੋਂ ਹੀ?
ਹਾਂ।
ਠੀਕ ਹੈ।
ਅੱਛਾ, ਸੁਰਹੀ ਖਾਨ ਉਹਦਾ ਤਾਂ ਆਪਣੇ ਦਾ ਪ੍ਰਿਥੀ ਚੰਦ ਦਾ ਹੋਇਆ ਮਿਹਰਬਾਨ।
ਠੀਕ ਹੈ।
ਆਹ ਜਿਹੜਾ ਮਿਹਰਬਾਨ ਆ, ਵੜੈਚਾਂ ਦੇ ਘਰਾਂ 'ਚ ਹਸਪਤਾਲ ਜਿਹਾ ਬਣਾਇਆ ਬਾਬਾ ਮਿਹਰਬਾਨ ਦੇ ਨਾਂ ਤੇ।
ਅੱਛਾ, ਜਿਹੜਾ ਵੜੈਚਾਂ ਦੇ ਘਰਾਂ 'ਚ ਹਸਪਤਾਲ ਆ, ਇਹਦੀ ਡਿਸਪੈਂਸਰੀ ਜੀ ਆ।
ਹਾਂ, ਮਿਹਰਬਾਨ ਦੇ ਨਾਂ ਤੇ, ਬਾਬਾ ਮਿਹਰਬਾਨ ਉੱਤੇ ਲਿਖਿਆ ਵਾ ਵੀ ਆ।
ਇਹ ਮਿਹਰਬਾਨ ਦੇ ਨਾਂ ਤੇ ਆ। ਠੀਕ ਹੈ।
ਇਹ ਪ੍ਰਿਥੀ ਚੰਦ ਦਾ?
ਸੁਰਹੀ ਖਾਨ ਆਪਦਾ ਆਪਣੇ ਦਾ ਪ੍ਰਿਥੀ ਚੰਦ ਦਾ ਮਿਹਰਬਾਨ ਹੋਇਆ।
ਠੀਕ ਹੈ।
ਫਿਰ ਮਿਹਰਬਾਨ ਦਾ ਹੋਇਆ ਹਰਜੀ।
ਠੀਕ ਹੈ। ਉਹ ਤੀਜੇ ਨੰਬਰ ਤੇ ਆ ਗਿਆ ਹਰਜੀ।
ਹਰਜੀ। ਹਰਜੀ ਦਾ ਹੋਇਆ ਹਰਨਰੈਣ।
ਹਰਨਰੈਣ?
ਹਾਂ। ਹਰਨਰੈਣ ਦਾ ਹੋਇਆ ਬਾਬਾ ਕੌਲ।
ਅੱਛਾ, ਹਰਨਰੈਣ ਦਾ ਬਾਬਾ ਕੌਲ ਆ।
ਹਾਂ।
ਠੀਕ ਹੈ।
ਤੇ ਬਾਬੇ
ਜਿਹਦੇ ਨਾਂ ਤੇ ਬਾਬਾ ਕੌਲ ਸਾਹਿਬ ਆ।
ਹਾਂ, ਇਹ ਕੌਲ ਸਾਹਿਬ। ਉਹ ਬਾਬਾ ਕੌਲ ਸਾਹਿਬ ਦਾ ਅਭੈ ਸਿੰਘ ਵਰਗੇ ਮੁੰਡੇ ਹੋਏ ਦੋ ਤਿੰਨ।
ਠੀਕ ਹੈ।
ਬਾਬੇ ਕੌਲ ਦੇ। ਇਹ ਕੋਟ ਕੋਲੇ ਢਿੱਲਵੀਂ ਰਹਿਣ ਲੱਗ ਗਿਆ, ਕੋਟ ਕੋਲੇ ਢਿੱਲਵਾਂ।
ਕੋਟ ਕੋਲੇ ਢਿੱਲਵਾਂ।
ਉੱਥੇ ਇਹਦਾ ਗੁਰਦੁਆਰਾ, ਉੱਥੇ ਹੀ ਸਤਿਕਾਰ ਕਰਿਆ, ਉੱਥੇ ਹੀ ਸਾਰਾ ਕੁਝ।
ਆ ਉੱਥੇ ਗੁਰਦੁਆਰਾ ਸਾਹਿਬ ਹੈਗਾ।
ਹੈਗਾ ਨਾ ਬਾਬੇ ਕੌਲ ਦਾ।
ਢਿੱਲਵਾਂ ਕੋਟ ਕੋਲੇ।
ਅੱਛਾ, ਗੁਰੂ ਦਸਵੇਂ ਪਾਤਸ਼ਾਹ ਇੱਧਰੋਂ ਆਪਾਂ ਚੱਲੇ ਦੀਨਾ ਸਾਹਿਬ ਤੋਂ। ਦੀਨਾ ਸਾਹਿਬ ਤੋਂ ਕਾਂਗੜ, ਕਾਂਗੜ ਤੋਂ ਦਿਆਲਪੁਰੇ, ਦਿਆਲਪੁਰੇ ਤੋਂ ਜਲਾਲ ਗੁਰੂਸਰ। ਤੇ ਗੁਰੂਸਰ ਤੋਂ ਆ ਗਏ ਇਹ ਭਗਤੇ। ਤੇ ਭਗਤੇ ਤੋਂ ਚੱਲੇ ਗੰਡੂ ਸਾਹਿਬ ਆ ਗਏ, ਜਿਹੜਾ ਗੰਡੂ ਸਾਹਿਬ ਗੁਰਦੁਆਰਾ।
ਠੀਕ ਹੈ।
ਉੱਥੋਂ ਦਾ ਗੰਡੂ ਰਾਜਾ ਸੀ। ਤੇ ਗੰਡੂ ਸ਼ਹਿਰ ਸੀ ਇੱਥੇ।
ਠੀਕ ਹੈ।
ਉਹਨੇ ਕਿਸੇ ਪੰਡਤਾਂ ਦੀ ਕੁੜੀ ਕੜੀ ਨਾਲ ਬੁਰਾ ਭਲਾ ਕਰਿਆ ਸੀ। ਉਹਦਾ ਬਦਲਾ ਦਵਾਉਣਾ ਸੀ। ਉਹ ਫਿਰ ਜਦੋਂ ਗੰਡੂ ਸਾਹਿਬ ਆ ਗਏ ਤਾਂ ਉਹ ਤਿੱਤਰ ਬੋਲਿਆ ਪਾਸੇ ਤੋਂ। ਉਹ ਆਂਹਦੇ, "ਆਹ ਗੰਡੂ ਰਾਜਾ ਫੜ ਕੇ ਲਿਆਓ, ਬਾਜ ਬੂਜ ਛੱਡੇ ਤੇ ਇੱਕ ਅੱਖੋਂ ਕਾਣਾ ਹੈ।" ਤੇ ਉਹ ਤਿੱਤਰ ਨੂੰ ਫੜ ਲਏ।
ਠੀਕ ਹੈ।
ਤੇ ਜਦੋਂ ਜਾਏ ਤਾਂ ਇੱਕ ਖੁਕਾਣਾ ਤੇ ਉਹਦੇ
ਅੱਛਾ, ਗੁਰੂ ਸਾਹਿਬ ਨੇ ਪਹਿਲਾਂ ਹੀ ਦੱਸਤਾ ਸੀ ਵੀ ਇੱਕ ਖੁਕਾਣਾ ਇਹ।
ਹਾਂ, ਹਾਂ, ਹਾਂ।
ਠੀਕ ਹੈ।
ਵੀ ਜਾਓ ਖੜ ਕੇ, ਇੱਕ ਖੁਕਾਣਾ ਇਹ।
ਉਹ ਸੀ ਰਾਜੇ ਦੀ ਜੂਨੀ ਵਾਲਾ ਹੀ।
ਉਹ ਰਾਜਾ ਹੀ ਸੀ ਉਹ।
ਰਾਜਾ ਹੀ ਸੀ ਉਹ।
ਰਾਜਾ, ਉਹ ਜੂਨੀ
ਉਹ ਤਿੱਤਰ ਦੀ ਜੂਨੀ 'ਚ ਵੜਿਆ ਵਾ ਸੀ।
ਤੇ ਜਿਹੜੀ ਪੰਡਤਾਂ ਦੀ ਕੁੜੀ ਸੀ, ਉਹ ਬਣ ਗਈ ਚੂਹੀ।
ਠੀਕ ਹੈ।
ਉਹ ਫੰਗ ਫੁੰਗ ਪੱਟ ਕੇ ਤੇ ਉੱਥੇ ਉਹਦੇ ਮਤਲਬ ਸਿੱਟਤਾ। ਤੇ ਉਹਨੇ ਫਿਰ ਚੂਹੀ ਦੇ ਦੰਦੀਆਂ ਵੱਢ ਵੱਢ ਕੇ ਖਾਧਾ ਉਹਨੂੰ।
ਤਿੱਤਰ ਨੂੰ?
ਉਹ ਹਾਂ, ਤਿੱਤਰ ਦਾ ਬਦਲਾ ਲਿਆ, ਸਮਝਿਆ ਨਾ?
ਤੇ ਆਪਣੇ ਇੱਥੇ ਫਿਰ ਉੱਥੋਂ
ਮੈਂ ਦੱਸ ਦੇਣਾ ਮੈਂ ਇੱਕ ਮਿੰਟ।
ਤੂੰ ਨਾ ਬੋਲ।
ਉਹ ਜਦੋਂ ਇੱਥੋਂ ਫਿਰ ਚੱਲੇ ਤਾਂ ਆ ਗਏ ਗੁੰਗਸਰ ਗੁਰਦੁਆਰੇ।
ਆਹੀ ਮੈਂ ਪੁੱਛਣਾ ਚਾਹੁੰਦਾ ਸੀ, ਗੁੰਗਸਰ ਗੁਰਦੁਆਰੇ।
ਗੁੰਗਸਰ ਆ ਗਏ।
ਹਾਂ।
ਗੁੰਗਸਰ ਜਦੋਂ ਆ ਗਏ ਤੇ ਉੱਥੇ ਮੁੰਡੇ ਮਾਲ ਚਾਰਦੇ ਸੀ। ਇੱਕ ਮੁੰਡਾ ਸੀਗਾ ਗੂੰਗਾ। ਉਹ ਸੀਗਾ ਸੰਧੂਆਂ ਦਾ ਦੋਹਤਾ। ਤੇ ਤਰਨ ਤਾਰਨ ਕੋਲ ਦਾ ਸੀ ਉਹ, ਤਤ ਝਬਾਲ ਦਾ ਪਿੰਡ ਦਾ।
ਅੱਛਾ।
ਉਹ ਦੂਜੇ ਸਾਰੇ ਮੁੰਡੇ ਤਾਂ ਭੱਜ ਗਏ। ਇਹ ਤੇ ਆਪਣੇ ਪਸ਼ੂ ਖੋਲ੍ਹ ਕੇ, ਡੰਗਰ ਖੋਲ੍ਹ ਕੇ ਲਿਜਾਣਗੇ। ਕੋਈ ਗੰਡਾਸੇ ਬਰਛੇ ਤੇ ਜਦੋਂ ਸਜੇ ਹੋਏ ਸਿੰਘ 20-50। ਤੇ ਉਹ ਇਕੱਲਾ ਖੜ੍ਹਾ ਰਹਿ ਗਿਆ ਵਿਚਾਰਾ। ਉਹ ਜੇ ਗੁਰੂ ਸਾਹਿਬ ਨੇ ਆ ਕੇ ਕੋਲੇ ਪੁੱਛਿਆ ਵੀ ਆਹ ਜਿਹੜਾ ਪਿੰਡ ਹੈ ਬਿੱਲੂ, ਇਹ ਪਿੰਡ ਕਿਹੜਾ ਹੈ?
ਸੀ ਗੂੰਗਾ ਉਹ?
ਗੂੰਗਾ ਸੀ, ਨਾਲੇ ਬੋਲਾ ਸੀ। ਉਹ ਸਿੱਖਾਂ ਦੇ ਜੀ, ਇਹ ਤਾਂ ਨਾਲੇ ਗੂੰਗਾ ਨਾਲੇ ਬੋਲਾ ਹੈ, ਬੋਲਾ ਹੈ ਤਾਂ ਬੋਲਿਆ ਨਹੀਂ ਜਾਂਦਾ। ਉਹਦੇ ਉਹ ਸਿਰ ਤੇ ਜਦੋਂ ਛਟੀ ਧਰੀ।
ਗੁਰੂ ਸਾਹਿਬ ਨੇ?
ਹਾਂ। ਉਹ ਆਂਹਦਾ ਜੀ, ਇਹ ਸੋਢੀਆਂ ਦਾ ਕੋਠਾ ਹੈ।
ਅੱਛਾ।
ਉਹ ਸੋਢੀ ਸੀ ਪ੍ਰਿਥੀ ਚੰਦ। ਉਹ ਆਂਹਦਾ, ਭਾਈ ਗਾਂਹ ਨੂੰ ਇਹਨੂੰ ਤੁਸੀਂ ਸੋਢੀਆਂ ਦਾ ਕੋਠਾ ਨਾ ਕਿਹਾ ਕਰੋ, ਗੁਰੂ ਕਾ ਕੋਠਾ ਕਿਹਾ।
ਉੱਥੋਂ ਨਾਂ ਗੁਰੂ ਕਾ ਕੋਠਾ ਟਿਕਿਆ।
ਗੁਰੂ ਕਾ ਕੋਠਾ, ਫਿਰ ਗੁਰੂ ਸਾਹਿਬ ਆਪ ਆ ਗਏ ਨਾ। ਹਾਂ। ਗੁਰੂ ਦਸਵੇਂ ਪਾਤਸ਼ਾਹ।
ਦਸਵੇਂ ਪਾਤਸ਼ਾਹ।
ਇਹਦਾ ਨਾਂ ਫਿਰ ਗੁਰੂ ਕਾ ਕੋਠਾ ਧਰਤਾ।
ਠੀਕ ਹੈ, ਠੀਕ ਹੈ।
ਉਹ ਫਿਰ ਮੁੰਡਾ ਭੱਜਿਆ ਪਿੰਡ ਨੂੰ।
ਹਾਂ।
ਪਿੰਡ ਭੱਜ ਕੇ 20ਾਂ ਚ ਉਹਨੇ ਰੌਲਾ ਪਾਇਆ ਵੀ ਗੁਰੂ ਸਾਹਿਬ ਆ ਗਏ ਉੱਥੇ ਤੇ ਦੁੱਧ ਲੈ ਕੇ ਚੱਲੋ, ਉਦੋਂ ਚਾਹਾਂ ਦੇ ਪ੍ਰਬੰਧ ਨਹੀਂ ਸੀ। ਤੇ ਆਹ ਵੇਖ ਮੈਨੂੰ ਜੀਭ ਦੇ ਤੀ, ਬੋਲਣ ਲਾਤਾ। ਤੇ ਆਹ ਵੇਖ ਲਓ ਬੁੜ੍ਹੀਆਂ ਫਿਰ ਤੌਲੀਆਂ ਲੈ ਕੇ ਦੁੱਧ ਦੀਆਂ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਸੀ ਵੀ ਗੂੰਗਾ ਬੋਲਾ ਗਾ, ਤੇ ਜਦੋਂ ਉਹ ਆ ਕੇ ਘਰੇ ਆਵਾਜ਼ ਦੇਣ ਲੱਗ ਗਿਆ, ਹਾਂ, ਬੋਲਣ ਲੱਗ ਗਿਆ ਵੀ ਦੁੱਧ ਲੈ ਕੇ ਚੱਲੋ ਉੱਥੇ।
ਹਾਂ, ਹਾਂ।
ਤੇ ਉਹ ਤਾਂ ਪ੍ਰਤੱਖ ਦਿਸ ਹੀ ਗਿਆ।
ਹਾਂ, ਉਹਨਾਂ ਨੇ ਫਿਰ ਉਹ ਸਮਝ ਲਾ ਵੀ ਦੁੱਧ ਛਕਾਇਆ ਬੁੜ੍ਹੀਆਂ ਨੇ। ਘੰਟਾ ਡੂਢ ਘੰਟਾ, 2 ਘੰਟੇ ਸੇਵਾ ਕਰੀ। ਉਹ ਕਹਿੰਦਾ ਵੀ ਹੁਣ ਮੈਂ ਮਲੂਕੇ ਦੀਵਾਨੇ ਨੂੰ ਮਿਲਣਾ ਹੈ। ਤੇ ਉਹਦਾ ਇੱਥੇ ਕਿੱਥੇ ਛੱਪਰ ਜਾਂ ਕੋਈ ਕੋਠਾ ਜਾਂ ਬੁਰਜ ਕੋਈ ਚੀਜ਼। ਉਹ ਜਿਹੜਾ ਤਾਰੂਆਣਾ ਗੁਰਦੁਆਰਾ ਹੈ। ਉਹ ਇੱਥੋਂ ਫਿਰ ਉਹ ਆਖਿਆ ਵੀ ਜਿਹੜਾ ਉਹ ਉੱਚਾ ਦੀਂਹਦਾ ਬੁਰਜ ਹੈ ਜਾਂ ਉਹ ਕੁਛ ਹੈ, ਉਹ ਮਲੂਕੇ ਦੀਵਾਨੇ ਦਾ।
ਠੀਕ ਹੈ।
ਇੱਥੋਂ ਗੁਰੂ ਸਾਹਿਬ ਚੱਲ ਕੇ ਫਿਰ ਉੱਥੇ ਗਏ।
ਮਲੂਕੇ।
ਮਲੂਕੇ।
ਤਾਰੂਆਣਾ ਗੁਰਦੁਆਰਾ।
ਤਾਰੂਆਣੇ ਗੁਰਦੁਆਰੇ।
ਠੀਕ ਹੈ।
ਉਦੋਂ ਤਾਂ ਗੁਰਦੁਆਰਾ ਤਾਂ ਮਗਰੋਂ ਬਣਿਆ।
ਤੇ ਗਾਂਹ ਜਾਂਦੇ ਨੂੰ ਉਹ ਬੁਰਜ ਖਾਲੀ ਪਿਆ ਸੀ, ਉੱਥੇ ਉਹ ਹੈ ਨਹੀਂ ਸੀ। ਗੁਰੂ ਸਾਹਿਬ ਆਂਹਦੇ ਉਹ ਜਦੋਂ ਆ ਗਿਆ, ਆ ਜਾਊਗਾ ਤੇ ਅਸੀਂ ਸੌਂਦੇ ਆਂ, ਅੰਦਰ ਵੜ ਕੇ ਆਰਾਮ ਕਰਦੇ ਆਂ ਤੇ ਤੁਸੀਂ ਇੱਥੇ ਨਿਗਾਹ ਰੱਖਿਓ, ਅੰਦਰ ਨਾ ਕਿਸੇ ਨੂੰ ਆਉਣ ਦਿਓ। ਸਿੱਖ ਪਹਿਰੇ ਤੇ ਖੜ੍ਹ ਗਏ ਲੈ ਕੇ ਗੰਡਾਸੇ। ਇੰਨੇ ਮਲੂਕਾ ਦੀਵਾਨਾ ਆ ਗਿਆ।
ਠੀਕ ਹੈ।
ਉਹ ਆਂਹਦਾ, ਮੇਰੇ ਅੰਦਰ ਕੌਣ ਹੈ? ਹਾਂ। ਅਖੇ ਗੁਰੂ ਹੈ ਦਸਵੇਂ ਪਾਤਸ਼ਾਹ।
ਠੀਕ ਹੈ।
ਅਖੇ ਫਿਰ ਮੈਂ ਤਾਂ ਉਹਨਾਂ ਦੇ ਕੋਲ ਜਾਣਾ। ਹਾਂ। ਉਹ ਆਂਹਦੇ ਅਸੀਂ ਜਾਣ ਨਹੀਂ ਦੇਣਾ। ਹਾਂ। ਉਹ ਆਂਹਦੇ ਤੁਸੀਂ ਕਿਵੇਂ ਰੋਕੋਗੇ? ਮੇਰੇ ਘਰੇ ਆਏ ਹੋ ਚੱਲ ਕੇ ਏਡੀ ਦੂਰੋਂ ਮੈਨੂੰ ਮਿਲਣ ਵਾਸਤੇ ਤੇ ਮੈਨੂੰ ਤੁਸੀਂ ਜਾਣ ਨਹੀਂ ਦਿੰਦੇ। ਹਾਂ। ਉੱਧਰੋਂ ਤਾਂ ਉਹਦੇ ਕੋਲ ਟੰਬਾ ਸੀਗਾ, ਉੱਧਰ ਉਹਨਾਂ ਨੇ ਬਦਲਾ ਤਾ ਉਹਨੂੰ ਇੱਕ ਮਲੂਕੇ ਦੀਵਾਨੇ ਨੇ ਕੁੱਟ ਕੁੱਟ।
ਅੱਛਾ।
ਤੇ ਇੰਨੇ ਗੁਰੂ ਸਾਹਿਬ ਦੀ ਅੱਖ ਖੁੱਲ੍ਹ ਗਈ। ਹਾਂ। ਉਹਨਾਂ ਨੇ ਬੁੱਕਲ ਚ ਲੈ ਲਿਆ। ਆਂਹਦੇ ਵੀ ਮਲੂਕਿਆ, ਗੱਲ ਕਰ, ਹੁਣ ਤੂੰ ਮੰਗ ਜੋ ਕੁਛ ਮੰਗਦਾ, ਜਿੰਨੀ ਉਮਰ ਚਾਹੁੰਦਾ ਹੈ, ਜੋ ਚੀਜ਼ ਚਾਹੁੰਦਾ ਹੈ, ਉਹ ਮੰਗ, ਤੈਨੂੰ ਉਹੀ ਮਿਲੂਗੀ। ਹਾਂ। ਉਹ ਆਂਹਦਾ, ਮਹਾਰਾਜ, ਐਦੂੰ ਚੰਗਾ ਹੋਰ ਮੈਨੂੰ ਸਮਾਂ ਕਿਹੜਾ ਮਿਲੂਗਾ, ਮੈਂ ਤੁਹਾਡੀ ਬੁੱਕਲ 'ਚ ਬੈਠਾ। ਇੱਥੋਂ ਹੀ ਮੈਨੂੰ ਸੁਰਗ ਲੋਕ ਨੂੰ ਫੇਰਾ ਮਾਰਨਾ ਜਾਂ ਕੱਟ ਦਿਓ ਬਸ।
ਕੱਟ ਦਿਓ।
ਤੇ ਹੋਰ ਮੈਂ ਜਿਉਂ ਕੇ ਕੀ ਲੈਣਾ ਐਦੂੰ, ਮੈਂ ਜੋ ਕੁਝ ਚਾਹੁੰਦਾ ਸੀ ਉਹ ਮੇਰੇ ਤੁਹਾਡੀ ਬੁੱਕਲ 'ਚ ਬੈਠਾ।
ਬੁੱਕਲ 'ਚ ਬੈਠਾ। ਵੀ ਆਹੀ ਚੀਜ਼ ਮੈਨੂੰ ਚਾਹੀਦੀ ਸੀ।
ਉਹ ਫਿਰ ਮਲੂਕੇ ਦੀਵਾਨਾ ਦਾ ਸਰੀਰ ਛੱਡ ਗਿਆ, ਉਹਨੂੰ ਤਾਰਤਾ। ਉਹ ਗੁਰਦੁਆਰਾ ਬਣ ਗਿਆ ਤਾਰੂਆਣਾ।
ਅੱਛਾ, ਉਹ ਉੱਥੇ ਤਾਂ ਤਾਰੂਆਣਾ ਬਣਿਆ ਉਹ।
ਤਾਰੂਆਣਾ, ਉਹ ਤਾਰਤਾ ਉਹਨੂੰ ਮਲੂਕੇ ਦੀਵਾਨੇ ਨੂੰ।
ਠੀਕ ਹੈ।
ਤੇ ਮਲੂਕਾ ਫਿਰ ਉਹਦੇ ਨਾਂ ਤੇ ਪਿੰਡ ਬੱਝ ਗਿਆ।
ਠੀਕ ਹੈ।
ਇੱਥੋਂ ਦੀ ਫਿਰ ਉਹ ਇਹ ਮੱਲੇ ਵਿੱਚ ਦੀ ਹੁੰਦੇ ਹੋਏ, ਲਾਂਭਾਂਵਾਲੀ ਵਿੱਚ ਦੀ, ਹਾਂ, ਤੇ ਗੰਧਾਰੀ, ਹਾਂ, ਤੇ ਬਰਗਾੜੀ, ਹਾਂ, ਤੇ ਢਿੱਲਵੀਂ ਜਾ ਵੜੇ ਗੁਰੂ ਸਾਹਿਬ।
ਠੀਕ ਹੈ।
ਢਿੱਲਵੀਂ ਗਾਂਹ ਉਹ ਬਾਬਾ ਕੌਲ ਸੀ।
ਠੀਕ ਹੈ। ਕੋਟਕਪੂਰੇ ਵਾਲੀਆਂ ਢਿੱਲਵਾਂ?
ਆਹੋ, ਉਹੀ ਹੁਣ ਢਿੱਲਵਾਂ।
ਹਾਂ।
ਉਹ ਸੀ ਤਾਂ ਉਹਨਾਂ ਨੇ ਉਹਦੇ ਜਦੋਂ ਵੇਖਿਆ ਤੇ ਉਹਦੇ ਉੱਚ ਦੇ ਪੀਰ ਵਾਲੇ ਲੀੜੇ ਪਾਏ ਹੋਏ ਸੀ, ਜਿਹੜੇ ਨੀਲੇ ਬਸਤਰ, ਉਹ ਪਾੜ ਤੇ ਲਾਹ ਕੇ, ਸਰੀਰ ਤੋਂ ਪਾੜ ਕੇ ਤੇ ਰੇਸ਼ਮੀ ਪੁਸ਼ਾਕ ਵਧੀਆ ਸਮਾ ਕੇ ਗੁਰੂ ਸਾਹਿਬ ਦੇ ਉਹਨਾਂ ਨੇ ਪਾਈ।
ਅੱਛਾ।
ਬਾਬੇ ਕੌਲ ਨੇ।
ਬਾਬੇ ਕੌਲ ਨੇ।
ਹਾਂ। ਉਹ ਬਾਬਾ ਕੌਲ ਬਖਸ਼ਿਆ ਗਿਆ ਫਿਰ। ਤੇ ਉਹਨੂੰ ਦਾਤਣ ਦਿੱਤੀ, ਉਹਨੇ ਲਿਆ ਕੇ ਇੱਥੇ ਗੱਡੀ ਆਪਣੇ ਪਿੰਡ।
ਮੋਹੜੀ ਗੱਡਤੀ ਇੱਥੇ।
ਮੋਹੜੀ ਗੱਡਤੀ।
ਹਾਂ।
ਤੇ ਜਿਹੜੇ ਨਾਲੇ ਉਹਨੂੰ ਅੰਮ੍ਰਿਤ ਛਕਾਤਾ।
ਠੀਕ ਹੈ।
ਦਸਵੇਂ ਪਾਤਸ਼ਾਹ ਤੋਂ ਬਾਅਦ ਹੀ ਅੰਮ੍ਰਿਤ ਦਾ ਕੰਮ ਚੱਲਿਆ ਨਾ ਫਿਰ।
ਹਾਂ।
ਤੇ ਨਾਲੇ ਮੁੰਡਿਆਂ ਨੂੰ ਛਕਾਤਾ।
ਠੀਕ ਹੈ।
ਉਹਦੇ ਦੋ ਸੀ, ਦੋਨੀ ਤਿੰਨ ਸੀ।
ਹਾਂ।
ਉਹ ਫਿਰ ਮੁਕਤਸਰ ਵਾਲੇ ਜੰਗ 'ਚ ਸ਼ਹੀਦ ਹੋ ਗਏ।
ਠੀਕ ਹੈ।
ਤੇ ਬਾਬੇ ਕੌਲ ਦਾ ਫਿਰ ਇੱਥੇ ਉਹਦੀ ਯਾਦਗਾਰ 'ਚ ਵਣ ਸੀ, ਜਿਹੜੇ ਵਣ ਤੇ ਇਹ ਬਾਬੇ ਕੌਲ ਦਾ ਇਹ।
ਅੱਛਾ, ਜਿਹੜਾ ਹੁਣ ਆਪਣੇ ਗੁਰੂ ਕੌਲ ਦੇ ਵਿੱਚ ਵਣ ਆ, ਉਹ ਦਾਤਣ ਵਾਲੀ ਮੋਹੜੀ ਗੱਡੀ ਵੀ ਆ।
ਇਹ ਆ ਦਾਤਣ ਤਾਂ ਜਿਹੜੇ ਹੁਣ ਵਾਲੇ ਵਣ ਆ, ਇਹ ਤਾਂ ਚੌਥੇ ਪੰਜਵੇਂ ਹਿੱਸੇ 'ਚ ਆ, ਮੈਂ ਇੱਥੇ ਪੜ੍ਹਦਾ ਰਿਹਾ।
ਉੱਥੋਂ ਚੱਲੀ ਵੀ ਆ।
ਠੀਕ ਹੈ। ਜਿਹੜੇ ਕਿ ਬਹੁਤ ਭਾਰੇ ਹੁੰਦੇ ਸੀ।
ਇੱਥੇ ਤਾਂ ਸਾਰੇ ਪਰੇ ਧਰਮਸ਼ਾਲਾ ਦੇ ਤੇ ਪਰੇ ਉੱਧਰ ਗੰਧਾਰਾਂ ਦੇ ਘਰ ਸੀ ਇਹਨਾਂ ਦੇ, ਗੁਰਦੇਵ ਗੰਧਾਰੇ ਕਾ।
ਵਾਹਣ ਹੀ ਹੁੰਦਾ ਸੀ।
ਤੇ ਉਹ ਆਪਣਾ ਇਹਦਾ ਪ੍ਰਤਾਪ ਦਾ ਤੇ ਮੇਹਰ ਦਾਸ ਦਾ। ਤੇ ਅਸੀਂ ਧੱਕੜ ਤੇ ਸੁੱਚਾ ਤੇ ਤਿੰਨੇ ਪੜ੍ਹਦੇ ਹੁੰਦੇ ਸੀ ਉੱਥੇ। ਇਹ ਗੁਰੂ ਕੌਲ 'ਚ। ਤੇ ਅਸੀਂ ਵਿੱਚ ਵਿੱਚ ਦੀ ਵਣਾਂ ਦੇ ਜਾਣਾ, ਇਹਦੀ ਜੜ ਦਾ ਕੋਈ ਪਤਾ ਨਹੀਂ ਲੱਗਦਾ ਸੀ ਕਿੱਥੇ ਹੈ।
ਇੰਨਾ ਭਾਰਾ ਸੀ।
ਯਾਨੀ ਇੰਨਾ ਸੰਘਣਾ ਸੀ ਕਿ ਵਿੱਚ ਦੀ ਅਸੀਂ ਲੰਘ ਜਾਣਾ ਐਂ ਕਰਕੇ ਤੇ ਅੱਛਾ। ਨਾ ਤਾਂ ਪ੍ਰਤਾਪ ਵਿਆਹਿਆ ਸੀ ਉਦੋਂ। ਹਾਂ। ਤੇ ਨਾ ਹੀ ਮਿਹਰਦਾਸ।
ਵਣਾਂ ਦੇ ਵਿੱਚ ਹੀ?
ਵਣਾਂ ਉਹਨਾਂ ਦਾ ਘਰ ਸੀ ਇਹਨਾਂ ਦਾ ਉੱਥੇ। ਹਾਂ। ਘਰ ਸੀਗਾ ਚੜ੍ਹਦੇ ਵਾਲੀ ਸਾਈਡ।
ਠੀਕ ਹੈ, ਠੀਕ ਹੈ।
ਤੇ ਗੁਰਦੇਵ ਗੁਰਦਾਰੇ ਕਾ ਘਰ ਸੀਗਾ ਜਿੱਧਰ ਧਰਮਸ਼ਾਲਾ ਹੈ। ਹਾਂ। ਇੱਧਰ ਸੀ ਗੁਰਦੇਵ ਬੱਗੜ ਕਾ। ਹਾਂ। ਉੱਥੇ ਗੱਡਾ ਵੀ ਬਣਾਇਆ ਸੀ ਉਹਨਾਂ ਨੇ, ਦੰਭ ਵਾਲਾ ਮਿਸਤਰੀ ਜਾਂਦੇ ਸੀ ਗੁਰਦੇਵ ਕਨੇ।
ਠੀਕ ਹੈ।
ਜਾਣੀ ਇਹ ਐਂ ਕਹਾਣੀ ਹੈ।
ਠੀਕ ਹੈ, ਵੀ ਆਪਣੇ ਪਿੰਡ ਦੀ ਜਿਹੜੇ ਮੁੱਢ ਆ ਇੱਥੋਂ ਬੱਝਿਆ ਵਾ ਯਾਨੀ ਕਿ।
ਹਾਂ, ਮੁੱਢ ਇੱਥੋਂ।